ਗਰਨਦੀਪ ਕੌਰ ਕਿਨ ਜਦੋਂ ਕੱਲ ਜਦੋਂ ਫੇਰ ਇੱਕ ਵਾਰੀ ਦਾ ਰੇਡ ਹਮਾਰਾ ਚੰਡੀਗੜ੍ਹ ਦੇ ਹੈਪੀ ਦਾ ਨਾਈਟ ਫੇਰੇ ਜੁੜਿਆ ਪੁਲਿਸ ਆਈ ਸੀ ਐਨ ਆਈ ਸਟਾਫ ਆਇਆ ਸੀ ਰਮਦਾਸ ਦੀ ਵੀ ਪੁਲਿਸ ਆਈ ਸੀ ਤੇ ਮੈਂ ਗੁਰਦੁਆਰਾ ਸਾਹਿਬ ਗਈ ਮੈਂ ਘਰੇ ਆਈ ਤੇ ਫੋਟੋ ਕਲਿੱਕ ਕਰਨ ਦਾ ਪੇ ਕਰਦੀਆਂ ਤੇ ਮੈਂ ਅੰਦਰ ਐਕਟੀਵਲ ਆਉਂਦੀ ਬਈ ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਅੰਕਲ ਫੋਟੋਆਂਗੇ ਕਲਿੱਕ ਕਰਦੇ ਗਾੜੀੋਂ ਮੇਰੇ ਨਾਲ ਬੈਸਣ ਹੈ ਵੇ ਬੜਾ ਜਿਆਦਾ ਬੈਸੇ ਫਿਰ ਮੈਂ ਵੀ ਬੋਲ ਪਈ ਕਿ ਤੁਸੀਂ ਕਿਉਂ ਇਦਾਂ ਬੋਲਦੇ ਪਏ ਮੇਰੇ ਗਾੜੀ ਤੇ ਫਿਰ ਉਹਨਾਂ ਫਟਾਫਟ ਗੱਡੀ ਸਟਾਰਟ ਕੀਤੀ ਫੋਟੋਆਂ ਖਿੱਚ ਕੇ ਲੈ ਗਏ ਤੇ ਚਲ ਗਏ ਜਿਸ ਤਰ੍ਹਾਂ ਤੰਗ ਪ੍ਰੇਸ਼ਾਨ ਕਰਦੇ ਰਿਸ਼ਤੇਦਾਰਾਂ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਨੇ ਰਿਸ਼ਤੇਦਾਰਾਂ ਨੂੰ ਫਿਰ ਇੰਨੇ ਕਹਿੰਦੇ 2000 ਦੇ ਦਿਓ 5000 ਦੇ ਦਿਓ ਜੇ ਤੁਸੀਂ ਸਾਨੂੰ ਨਾ ਨ ਦਿੱਤੇ ਫੋਨ ਵੀ ਉਹਨਾਂ ਦੇ ਲੱਗੇ ਜੇ ਤੁਸੀਂ ਸਾਨੂੰ ਪੈਸੇ ਨਾ ਦਿੱਤੇ ਤੁਹਾਡੇ ਤੇ ਆਹ ਵਾਲਾ ਪਰਚਾ ਕਰ ਦਾਂਗੇ ਤੁਹਾਡੇ ਅਕਾਊਂਟ ਸੀਲ ਕਰ ਦਾਂਗੇ ਤੁਹਾਡਾ ਆਉਣਾ ਜਾਣਾ ਇਹੋ ਜਿਹਾ ਬੰਦ ਕਰ ਦਾਂਗੇ ਜੇ ਸਾਡੇ ਪੈਸੇ ਨਾ ਭਰੇ ਫਿਰ ਰਿਸ਼ਤੇਦਾਰ ਤੰਗ ਹੋਏ ਸਾਨੂੰ ਫੋਨ ਕਰ ਕਰਕੇ ਕਹਿਣਗੇ ਪੀ ਤੁਹਾਡੇ ਮੁੰਡੇ ਕਰਕੇ ਹਾਨੂੰ ਤੰਗ ਕਰਦੇ ਪਏ ਆ ਸਾਡੇ ਕੋ ਪੈਸੇ ਮੰਗਦੇ ਇੰਨੇ ਪੈਸੇ ਮੰਗਦੇ ਉਹਨੇ ਮੰਗਦੇ ਆ ਫੋਨ ਵੀ ਰਿਸ਼ਤੇਦਾਰਾਂ ਸਾਰਿਆਂ ਦੇ ਲੈ ਕੇ ਕਿਹੇ ਰਿਸ਼ਤੇਦਾਰਾਂ ਦੇ ਤੇ ਪਾਸਪੋਰਟ ਵੀ ਖੜੇ ਆ ਅਕਾਊਂਟਾਂ ਦੇ ਵੀ ਸਾਰਾ ਕੁਝ ਖੜਿਆ ਕੀ ਹੈ ਪੀ ਪੈਸੇ ਨਾ ਪਾ ਸਕੇ ਸਾਡੇ ਅਕਾਊਂਟ ਸਾਰੇ ਫ੍ਰੀਜ਼ ਕੀਤੇ ਆ ਤੇ ਅਹੀਂ ਨਾਨੇ ਦੀ ਪੀ ਜਿਹੜੀ ਵੀ ਜਿਹੜੇ ਨਾਨੇ ਕੋ ਪੈਸੇ ਲੈਨੇ ਉਹੋ ਹੀ ਮਾਮਾ ਧੀਆਂ ਬਸ ਵਰਤਦੀਆਂ ਇਹਨਾਂ ਫ੍ਰੀਜ਼ ਕਰ ਦਿੱਤੇ ਕੋਈ ਪੈਸਾ ਨਾ ਆਉਂਦਾ ਨਾ ਜਾਂਦਾ ਪਰੇਸ਼ਾਨੀ ਦਿੱਕਤ ਗਿਣੀਤ ਹੁੰਦੀ ਹੈ ਬਹੁਤ ਜਿਆਦਾ ਹੁੰਦੀ ਹੈ ਇੱਥੇ ਪੁਲਿਸ ਆ ਜਾਂਦੀ ਹੈ ਅੰਦਰਾਂ ਚ ਵੜਨ ਤੱਕ ਜਾਂਦੇ ਨੇ ਫਿਰ ਬਾਰੀਆਂ ਫੋਲਨ ਡੈ ਪੈਂਦੇ ਨੇ ਬਿਨਾ ਪਰਮਿਸ਼ਨ ਤੋਂ ਨਾਲ ਲੇਡੀ ਕਨਸਟੇਬਲ ਨਾਲ ਹੁੰਦੀ ਆ ਬਸ ਆਪ ਹੁੰਦੇ ਆ ਸਾਰੇ ਤੇ ਬਾਰੀਆਂ ਫੋਲਨ ਤੱਕ ਪੂਰੇ ਬਾਰੀਆਂ ਫੋਲਦੇ ਨੇ ਜਿੱਤੇ ਫਿਰ ਮੇਰੀ ਫਾਈਲ ਵਗੈਰਾ ਲੱਗੀ ਸੀ ਜਲੰਧਰ ਉਹਨਾਂ ਕੋ ਗਏ ਉਹਨਾਂ ਫਿਰ ਮੈਨੂੰ ਦੱਸਿਆ ਕਿ ਕਿਰਨ ਤੇਰੀ ਅਹੀਂ ਫਾਈਲ ਆਈ ਹੈ ਇਦਾਂ ਕੀਤਾ ਹੈ ਸਾਡੇ ਕੋ ਲੱਖ ਲੱਖ ਰੁਪਇਆ ਮੰਗਿਆ ਵਾ ਪੀ ਸਾਨੂੰ ਪੈਸੇ ਦੋ ਨੇ ਤੇ ਤੁਹਾਡੇ ਤੇ ਵੀ ਇਹੀ ਕਾਰਵਾਈਆਂ ਕਰਾਂਗੇ ਜੇ ਪੈਸੇ ਨਾ ਭਰੇ ਕਹਿੰਦੇ ਫਿਰ ਅਸੀਂ ਪੈਸੇ ਭਰੇ ਤੇ ਫੇਰ ਸਾਡਾ ਖਿਹੜਾ ਛੱਡਿਆ ਪੁਲਿਸ ਨੇ ਪੈਹਾ ਤੁਹਾਡੇ ਕੋਲ ਬਹੁਤ ਜ਼ਿਆਦਾ ਲਿਆ ਬਿਲਕੁਲ ਬਿਲਾ ਕੇ ਕਾਫੀ ਪਰੇਸ਼ਾਨੀ ਜਿਹੜੀ ਹੈ ਬੜੀ ਜ਼ਿਆਦਾ ਪਰੇਸ਼ਾਨੀ ਹੈ ਸਾਡੇ ਕੋਲ ਪੈਸਾ ਤਾਂ ਨਹੀਂ ਮੰਗਦੇ ਕਿ ਇਹ ਦਸਨਾ ਦੇਣ ਨਾਲੇ ਸਾਡੇ ਕੋਲ ਪੈਸੇ ਐ ਨਹੀਂ ਸਾਡੇ ਕੋਲ ਤੇ ਇਸ ਲਈ ਨਹੀਂ ਮੰਗਦੇ ਹੁਣੇ ਕਰਮਪਾਲ ਜਿਹੜਾ ਹੈ ਉਹਨੇ ਪਹਿਲਾਂ ਤੇ ਮੈਨੂੰ 에어ਪੋਰਟ ਤੋਂ ਫੜਿਆ ਸੀ ਕਰਮਪਾਲ ਐਸ ਐਚਓ ਰਮਦਾਸ ਚ ਰਿਆ ਵਾ ਅੱਛਾ ਏ 에어ਪੋਰਟ 'ਤੇ ਫੜਿਆ ਪਾਸਪੋਰਟ ਵੀ ਉਹਦੇ ਕੋਲ ਆ ਮਦਰ ਦਾ ਪਾਸਪੋਰਟ ਵੀ ਉਹਦੇ ਕੋਲ ਆ ਮਦਰ ਨੂੰ ਵੀ ਕਹਿੰਦੇ ਸੀ ਜੇ ਤੂੰ ਆਪਣਾ ਪਾਸਪੋਰਟ ਨਾ ਦਿੱਤਾ ਅਸੀਂ ਤੇਰੀ ਕੁੜੀ ਨੂੰ ਨਹੀਂ ਛੱਡਣਾ ਫਿਰ ਮਦਰ ਨੇ ਵੀ ਉੱਥੇ ਪਾਸਪੋਰਟ ਦਿੱਤਾ ਫਿਰ ਮੈਨੂੰ ਇਹਨਾਂ ਛੱਡਿਆ ਹਾਲ ਕੀ ਨਾਮ ਹੈ ਪਿੰਦਰ ਦਾ ਤੇ ਹੈਪੀ ਤੇ ਇੱਕ ਵਾਰ ਫਿਰ ਅੰਤ ਲੱਗਾ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਜਨਰੇਟ ਹਮਲਾ ਹੋਇਆ ਹੈਪੀ ਪਸ਼ਾ ਬਰੋਡਾ ਕਰਵਾਇਆ ਉਹ ਹੀ ਇਸ ਦਾ ਮਾਸਟਰਮਾਈਂਡ ਏ ਹਨ ਨੂੰ ਨੇ ਜੇ ਕੋਈ ਵੀ ਪਤਾ ਇਹਨੇ ਗਈ ਹੈ ਕੋਈ ਪਤਾ ਨਹੀਂ ਜਦੋਂ ਪੰਜਾਬ ਦੇ ਪਰ ਰਿਸ਼ਤੇਦਾਰ ਸਾਡੇ ਨੂੰ ਬਹੁਤ ਤੰਗ ਕਰੀਏ ਪੁਲਿਸ ਇਹ ਟਾਈਮ ਤੇ ਪੈਸੇ ਵੀ ਲੈਂਦੇ ਨੇ ਸਾਡੇ ਪਿੰਡ ਵਾਲਿਆਂ ਕੋ ਵੀ ਇਦਾਂ ਹੀ ਕਰਦੇ ਆ ਤੇ ਰਿਸ਼ਤੇਦਾਰਾਂ ਕੋ ਵੀ ਇਦਾਂ ਕਰਦੇ ਅੱਛਾ ਜਿਹੜੀ ਪੁਲਿਸ ਆਉਂਦੀ ਆ ਉਹ ਪਿੰਡ ਵਾਲਿਆਂ ਕੋ ਪੈਸੇ ਲਗਾ ਦਿੰਦੀ ਤੇ ਰਿਸ਼ਤੇਦਾਰਾਂ ਕੋ ਵੀ ਸਾਡੇ ਪਿੰਡ ਵਾਲਿਆਂ ਕੋ ਨਹੀਂ ਰਿਸ਼ਤੇਦਾਰਾਂ ਕੋ ਲਈ ਕਿਉਂ ਪੈਸੇ ਕੋ ਮੰਗਦੇ ਹੋ ਇਹ ਕਹਿੰਦੇ ਆਂ ਪਰਚਾ ਤੁਹਾਡੇ ਦੇ ਫਲਾਣ ਕਰ ਦੇਣਾ ਢੀਂਗ ਕਰ ਦੇਣਾ ਤੁਹਾਡੇ ਖਾਤਿਆਂ ਨੂੰ ਐਮ ਕਰ ਦੇਣਾ ਇਹ ਪੈਸੇ ਦਾ ਪਰਚਾ ਹੂੰ ਇਹਨਾਂ ਚਿਰ ਉਹ ਰੁਹਾ ਹੈਪੀ ਨੂੰ ਆਨਲਾਈਨ ਕਰਕੇ ਹੋਏ। ਅਨੋ ਹੋ ਗਏ 3 ਸਾਲ ਹੋ ਗਏ ਅਮਰੀਕਾ ਗਏ। ਹੂੰ ਜਿਵੇਂ ਹੁਣ ਗ੍ਰੇਨੇਡ ਹਮਲਾ ਹੋਇਆ ਇੱਕ ਵਾਰ ਫਿਰ ਉਹਦਾ ਨਾਮ ਜੁੜਿਆ ਇੱਥੋਂ ਦੇ ਰਹਿਣ ਵਾਲਾ ਇੱਕ ਨੌਜਵਾਨ ਜਿਸ ਨੂੰ ਗ੍ਰਫਤਾਰ ਕੀਤਾ ਗਿਆ ਰੁਹਾ ਨਸੀ। ਹਾਂਜੀ। ਉਹਨੇ ਵੀ ਦੱਸਿਆ ਕਿ ਹੈਪੀ ਦੇ ਕਹਿੰਦੇ ਉੱਤੇ ਉਹ ਸੋਨੋ ਕੱਟਣ ਨੂੰ ਜਾਣ ਦਿੱਤਾ ਗਿਆ। ਇਹ ਗੱਲ ਦਾ ਹਨੂ ਨਹੀਂ ਜੇ ਪਤਾ ਐਵੇਂ ਗਈ ਹੈ। ਨਾ ਨਾ ਉਹਦੋਂ ਦੀ ਹੈਪੀ ਨਾਲ ਗੱਲ ਹੀ ਹੋਈ ਸਾਡੀ। ਪਹਿਲਾਂ ਇੰਗਲੈਂਡ ਰਿਆ ਦੁਬਈ ਵੀ ਰਿਆ ਉਦੋਂ ਕੋਈ ਕੇਸ ਹੈ ਸੀ ਹੈਪੀ ਦਾ। ਨਾ ਕੋਈ ਨੀ ਕੋਈ ਬੁਸਾਈ ਸੀ ਕਰੇ ਨਾ ਕੋਈ ਗੇਸ ਨਾ ਕਰੇ ਰਿਆ ਕਿਹੜੀ ਗੱਲ ਕਰਕੇ ਜੋ ਹੈਪੀ ਦਾ ਨਾਮ ਪਹਿਲੀ ਵਾਰੀ ਆਇਆ ਪਹਿਲੀ ਵਾਰੀ ਬੁਸਾਈ ਪਹਿਲੀ ਵਾਰੀ ਕਹਿੰਦੇ ਸੀ 15 ਅਗਸਤ ਕਰਕੇ ਆਏ ਆ ਬੁਸ ਜਦੋਂ ਕੈਂਬਰੇ ਖੜੇ ਲਾ ਕੇ ਉਦੋਂ ਕਹਿੰਦੇ ਆਪਾਂ 15 ਅਗਸਤ ਕਰਕੇ ਆਏ ਸਾਡੇ ਘੁਆਈਆਂ ਨੇ 4-5 ਗੱਡੀਆਂ ਫੇਰ 4-5 ਹੀ ਮੇਰੇ ਸਹੁਰੇ ਗਈਆਂ ਇਦਾਂ ਗੱਡੀਆਂ ਉਹਦੇ ਪਿੰਨ ਤੇ ਇਦਾਂ ਕਰਕੇ ਤੇ ਉੱਥੇ ਵੀ ਤਿੰਨ ਚਾਰ ਘੰਟੇ ਰਹੀ ਸਾਰਿਆਂ ਦੇ ਨਾਮ ਪੁੱਛੇ ਮੇਰੇ ਪਤਿਓਰਿਆਂ ਦੇ ਵੀ ਸਾਰਿਆਂ ਦੇ ਉਹਨਾਂ ਨੂੰ ਵੀ ਖੜਦੇ ਫੜ-ਫੜ ਕੇ ਉਹਨਾਂ ਦਾ ਕੀ ਕਸੂਰ ਐ ਕੁੰਜੜਾ ਇਹ ਚੰਡੀਗੜ੍ਹ ਜਿਹੜਾ ਗਨਰੇਡ ਹਮਲਾ ਉਸ ਤੋਂ ਬਾਅਦ ਪੁਲਿਸ ਆਈ ਕਰੇ ਇੱਥੇ ਹਾਂ ਆਈ ਪਰਸੋਂ ਆਈ ਸਟਾਫ ਆਇਆ ਪੁਲਿਸ ਸਟਾਫ ਆਇਆ ਅੱਛਾ ਨਹੀਂ ਉਹ ਕੀ ਪੁੱਛੇ ਸੀ ਕਿ ਤੁਹਾਨੂੰ ਘੜੇ ਕੋਲ ਕੀ ਕਰਦਾ ਮੈਂ ਤਾਂ ਘਰ ਨਹੀਂ ਇਹ ਉਹ ਵੇਟੀ ਗੱਲੀ ਕਰੀ ਹੂੰ